ਹਾਂਜੀ, ਸਤਿ ਸ਼੍ਰੀ ਅਕਾਲ। Truthway English School ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ। I hope ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕਈ ਦਿਨਾਂ ਤੋਂ ਮੈਂ ਸੋਚ ਰਿਹਾ ਸੀ ਕਿ ਸਪੀਕਿੰਗ ਦਾ ਕੋਈ ਕਨਸੈਪਟ ਲਾਂਚ ਕਰੀਏ ਜਿਹਦੇ ਨਾਲ ਸਟੂਡੈਂਟਸ ਨੂੰ ਆਈਡੀਆਜ਼ ਬਣਾਉਣੇ ਸੌਖੇ ਹੋ ਜਾਣ। ਵੈਸੇ ਤਾਂ ਸਪੀਕਿੰਗ ਹੈ ਜਿਹੜੀ, ਉਹ ਬੋਲਣ ਦੇ ਨਾਲ ਹੀ ਆਉਂਦੀ ਹੈ। ਆਪਾਂ ਜਿੰਨੀ ਮਰਜ਼ੀ ਰੀਡਿੰਗ ਕਰ ਲਈਏ, ਰਾਈਟਿੰਗ ਕਰ ਲਈਏ, ਲਿਸਨਿੰਗ ਕਰ ਲਈਏ, ਜਿਹੜੀ ਸਪੀਕਿੰਗ ਤੇ ਆਪਣੀ ਗ੍ਰਿਪ ਬਣਨੀ ਹੈ ਉਹ ਓਨਾ ਚਿਰ ਨਹੀਂ ਬਣ ਸਕਦੀ ਜਿੰਨਾ ਚਿਰ ਆਪਾਂ ਇੱਕ ਪ੍ਰੋਪਰ ਕਲਾਸ ਲੈ ਕੇ ਪ੍ਰੈਕਟਿਸ ਨਹੀਂ ਕਰਦੇ ਇੱਕ ਪ੍ਰੋਪਰ ਟੀਚਰ ਦੇ ਅੰਡਰ। ਬਟ ਜਦੋਂ ਆਪਾਂ ਬੋਲਦੇ ਹਾਂ ਉਦੋਂ ਆਪਾਂ ਨੂੰ ਆਈਡੀਆਜ਼ ਚਾਹੀਦੇ ਹੁੰਦੇ ਆ, ਆਪਾਂ ਨੂੰ ਕਨਸੈਪਟ ਚਾਹੀਦਾ ਹੁੰਦਾ ਵੀ ਆਪਾਂ ਬੋਲਣਾ ਕੀ ਹੈ। ਸੋ ਉਹਦੇ ਲਈ ਮੈਂ ਆਪਣੇ ਇਸ YouTube channel ਤੇ ਤੁਹਾਨੂੰ ਆਈਡੀਆਜ਼ ਦੀ ਵੀਡੀਓ ਦਿਆ ਕਰੂੰਗਾ। ਸੋ ਅੱਜ ਆਪਣੀ ਪਹਿਲੀ ਵੀਡੀਓ ਹੈ। ਇਹ ਜੋ ਮੈਂ ਬੇਸ ਰੱਖਿਆ ਹੈ, ielts ਦੀ ਸਪੀਕਿੰਗ ਦਾ ਬੇਸ ਰੱਖਿਆ ਹੈ, ਤਾਂ ਕਿ ਜਿਨ੍ਹਾਂ ਨੇ ਇਨ ਫਿਊਚਰ ielts ਕਰਨੀ ਹੈ ਸੋ ਉਹਨਾਂ ਨੂੰ ਈਜ਼ੀ ਹੋ ਸਕੇ। ਸਪੈਸ਼ਲੀ ਜਿਹੜੇ ਵਰਕਰ ਨੇ ਜਾਂ ਨੈਨੀ ਦਾ ਲੜਕੀਆਂ ਅਪਲਾਈ ਕਰਦੀਆਂ ਨੇ, ਉਹਨਾਂ ਨੂੰ ਬਹੁਤ ਘੱਟ ਬੈਂਡ ਚਾਹੀਦੇ ਹੁੰਦੇ ਨੇ, ਤੇ ਮੇਰੇ ਕੋਲੇ ਸਪੈਸ਼ਲੀ ਮੈਂ ਵੀਕ ਸਟੂਡੈਂਟ ਨੂੰ ਹੀ ਟ੍ਰੇਨਡ ਕਰਦਾ ਜਿਨ੍ਹਾਂ ਦਾ ਲੈਵਲ ਕਾਫੀ ਵੀਕ ਹੁੰਦਾ ਹੈ। ਸੋ ਅੱਜ ਦਾ ਆਪਾਂ ਕਨਸੈਪਟ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਦੀ ਕਲਾਸ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਕਿਊ ਕਾਰਡ ਨੂੰ ਪ੍ਰੋਪਰ ਕਿਵੇਂ ਤਿਆਰ ਕਰਨਾ ਹੈ। ਸੋ ਸਭ ਤੋਂ ਪਹਿਲਾਂ ਆਪਣੇ ਕੋਲੇ ਪਹਿਲਾ ਕਿਊ ਕਾਰਡ ਹੈ, ਕਹਿੰਦਾ ਡਿਸਕ੍ਰਾਈਬ, ਦੱਸੋ, ਵਿਆਖਿਆ ਕਰੋ ਅ ਫੋਰਨ ਕੰਟਰੀ। ਫੋਰਨ ਦੇ ਸਪੈਲਿੰਗ ਦੇ ਵਿੱਚ ਅਕਸਰ ਸਟੂਡੈਂਟ ਗਲਤੀ ਕਰ ਦਿੰਦੇ ਨੇ, ਸੋ ਉਹਨੂੰ ਸ਼ਾਰਟ ਦੇ ਵਿੱਚ ਲਿਖੋ ਫੋਰ, ਫੋਰ ਈ, ਫੋਰੀ ਜਨ ਹੈਗਾ, ਫੋਰੀਜਨ ਹੈ ਲਿਖਣ ਚ, ਪਰ ਫੋਰਨ ਹੈ। ਇੰਗਲਿਸ਼ ਦੇ ਵਿੱਚ ਬਹੁਤ ਸਾਰੇ ਸ਼ਬਦਾਂ ਨੂੰ ਬੋਲਣ ਦਾ ਜਿਹੜਾ ਸਟਾਈਲ ਹੈ ਉਹ ਡਿਫਰੈਂਟ ਹੁੰਦਾ ਹੈ ਐਂਡ ਲਿਖਣ ਦਾ ਡਿਫਰੈਂਟ ਹੁੰਦਾ। ਸੋ ਫੋਰੀ ਪਾ ਕੇ ਆਈ ਵਿੱਚ ਆਏਗਾ, ਜੀ ਐਨ, ਠੀਕ ਹੈ, ਜੀ ਐਨ ਆਏਗਾ ਐਂਡ ਤੇ। ਸ਼ਬਦਾਂ ਨੂੰ ਤਿਆਰ ਕਰਨ ਦਾ ਸਭ ਤੋਂ ਵਧੀਆ ਤਰੀਕਾ ਉਹਦੇ ਟੋਟੇ ਕਰਕੇ, ਫਿਰ ਉਹ ਕਦੇ ਨਹੀਂ ਭੁੱਲਦਾ। ਇੱਕ ਵਾਰੀ ਸ਼ਬਦ ਤੁਹਾਨੂੰ ਤਿਆਰ ਹੋ ਗਿਆ ਫਿਰ ਤੁਹਾਡਾ ਹੀ ਹੋ ਜਾਂਦਾ। ਉਹ ਕਹਿੰਦਾ describe a foreign country you would like to visit in the future. ਅੰਗਰੇਜ਼ੀ ਦੇ ਵਿੱਚ ਹੂ ਤੇ ਵਿਚ ਨੂੰ ਲੁਕੋ ਲਿਆ ਜਾਂਦਾ ਹੈ, ਇੱਥੇ ਵਿਚ ਲੱਗਿਆ ਹੋਇਆ ਸੀ। ਵਿਚ ਮਤਲਬ ਹੁੰਦਾ ਜਿਹੜਾ, ਵਿਚ ਮਤਲਬ ਕਿਹੜਾ ਵੀ ਹੁੰਦਾ, ਪਰ ਇਹ ਤੁਹਾਨੂੰ ਪਤਾ ਕਿਵੇਂ ਲੱਗੇਗਾ? ਇਹਦੇ ਲਈ ਤੁਹਾਨੂੰ ਪ੍ਰੋਪਰ ਕਲਾਸ ਜੁਆਇਨ ਕਰਨੀ ਪੈਣੀ ਹੈ। ਮੇਰੇ ਕੋਲੇ ਸ਼ਾਮ ਦੀਆਂ ਗਰੁੱਪ ਕਲਾਸਿਸ ਹੁੰਦੀਆਂ ਨੇ ਤੇ ਬਾਕੀ ਸਾਰਾ ਦਿਨ ਪਰਸਨਲ ਕਲਾਸਾਂ ਚੱਲਦੀਆਂ ਨੇ। ਮੈਂ ਪਰਸਨਲ ਕਲਾਸਿਸ ਵੀ ਪ੍ਰੋਵਾਈਡ ਕਰਦਾ। ਸੋ ਇੱਥੇ ਛੁਪਿਆ ਹੋਇਆ ਵਿਚ ਹੈ। ਸੋ ਆਪਾਂ ਇਹਦਾ ਦੁਬਾਰਾ ਮਤਲਬ ਬਣਾਵਾਂਗੇ। ਡਿਸਕ੍ਰਾਈਬ ਅ ਫੋਰਨ ਕੰਟਰੀ ਜਿਹੜੀ you would like to visit in future, ਜਾਂ ਜਿਹਨੂੰ ਤੁਸੀਂ ਫਿਊਚਰ ਦੇ ਵਿੱਚ ਵਿਜ਼ਿਟ ਕਰਨਾ ਚਾਹੁੰਦੇ ਹੋ। ਓਕੇ ਜੀ, ਤੁਸੀਂ ਵਿੱਚ ਨਹੀਂ ਲਗਾਉਣਾ, ਤੁਸੀਂ ਇਹਨੂੰ ਇਦਾਂ ਹੀ ਇਹਦੇ ਸਟਾਈਲ ਨੂੰ ਅੰਡਰਸਟੈਂਡ ਕਰਨਾ, ਠੀਕ ਹੈ। ਸੋ ਇਹ ਆਪਣਾ ਕਿਊ ਕਾਰਡ ਹੈ, ਇਹ ਆਈਲੈਟਸ ਦੀ ਸਪੀਕਿੰਗ ਦੇ ਵਿੱਚ ਆਉਂਦਾ ਹੈ। ਜਿਹੜੇ ਮੇਰੇ ਕੋਲੇ ਜਨਰਲ ਸਪੀਕਿੰਗ ਕਰਦੇ ਆ, ਉਹਨਾਂ ਨੂੰ ਵੀ ਮੈਂ ਇਹੀ ਕਰਵਾਉਣਾ ਹੈ ਤੇ ਆਈਲੈਟਸ ਵਾਲਿਆਂ ਨੂੰ ਤਾਂ ਇਹ ਕਰਵਾਉਣਾ ਹੀ ਆ ਆਪਾਂ, ਠੀਕ ਹੈ। ਸੋ ਇਹਦੇ ਵਿੱਚ ਆਪਣੇ ਕੋਲੇ ਚਾਰ ਕੁਐਸਚਨ ਆਉਂਦੇ ਨੇ, ਇਹ ਚਾਰ ਕੁਐਸਚਨ ਕਲੀਅਰ ਕਰਨੇ ਹੁੰਦੇ ਨੇ ਆਪਾਂ। ਕਹਿੰਦੇ what it is. ਇਹਨਾਂ ਕੁਐਸਚਨਾਂ ਦੀ ਲੈਂਗੁਏਜ ਨੂੰ ਜ਼ਿਆਦਾ ਸੀਰੀਅਸ ਨਹੀਂ ਲੈਣਾ, ਇਹ ਮਤਲਬ ਪ੍ਰੋਪਰ ਨਹੀਂ ਹੁੰਦੇ। ਇਹ ਜਿਵੇਂ ਆਪਾਂ ਬੋਲਦੇ ਆ ਨਾ, ਜਿਵੇਂ ਹੁਣ ਆਪਾਂ ਪੰਜਾਬੀ ਬੋਲਦੇ ਆ, ਆਪਾਂ ਪ੍ਰੋਪਰ ਤਾਂ ਨਹੀਂ ਪੰਜਾਬੀ ਬੋਲਦੇ। ਸੋ ਸਪੀਕਿੰਗ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਗ੍ਰਾਮੈਟਿਕਲੀ ਨਹੀਂ ਦੇਖਿਆ ਜਾਂਦਾ, ਠੀਕ ਹੈ। ਬਟ ਮੈਂ ਤੁਹਾਨੂੰ ਐਗਜ਼ੈਕਟ ਹੀ ਸਿਖਾਊਂਗਾ, ਐਗਜ਼ੈਕਟ ਐਕਸਪਲੇਨ ਕਰੂੰਗਾ ਜੀ। ਕਹਿੰਦਾ what it is, ਕਹਿੰਦਾ ਕਿਹੜੀ ਕੰਟਰੀ ਹੈ ਤੇ ਵਿੱਚ ਨਹੀਂ ਲਾਇਆ ਕਿਹੜੀ ਦਾ। ਅਗਰ ਤੁਸੀਂ ਪ੍ਰੋਪਰ ਇੰਗਲਿਸ਼ ਨਹੀਂ ਸਿੱਖੀ ਤਾਂ ਪਹਿਲਾਂ 2 ਮਹੀਨੇ ਲਾਓ ਮੇਰੇ ਕੋਲੇ, ਫਿਰ ਤੁਹਾਨੂੰ ਸਾਰੀਆਂ ਚੀਜ਼ਾਂ ਬਹੁਤ ਆਸਾਨ ਹੋ ਜਾਣਗੀਆਂ, ਇਹ ਕਲਾਸ ਵੀ ਬਹੁਤ ਆਸਾਨ ਹੋ, ਠੀਕ ਹੈ। ਸੋ ਕਲਾਸ ਜੁਆਇਨ ਕਰਨ ਲਈ ਜੋ ਸਕਰੀਨ ਤੇ ਨੰਬਰ ਆ ਰਿਹਾ, ਉਹਦੇ ਥਰੂ ਕੰਟੈਕਟ ਤੁਸੀਂ ਕਰ ਸਕਦੇ ਹੋ ਤੇ ਆਪਣੀ ਇੱਕ ਫ੍ਰੀ ਡੈਮੋ ਕਲਾਸ ਬੁੱਕ ਕਰ ਸਕਦੇ ਹੋ। ਦੂਸਰਾ ਕੁਐਸਚਨ ਹੈ what you have known about it. ਇਹਦੇ ਬਾਰੇ ਤੁਸੀਂ ਕੀ ਜਾਣਿਆ, ਇਹਦੇ ਬਾਰੇ ਤੁਹਾਨੂੰ ਕੀ ਪਤਾ ਹੈ। ਨੋ ਹੁੰਦਾ ਪਤਾ ਹੋਣਾ, ਠੀਕ ਹੈ, know, knew, known. Who you would like to go there with. There ਹੁੰਦਾ ਉੱਥੇ, ਵਿਦ ਮਤਲਬ ਨਾਲ, ਕਿਹਦੇ ਨਾਲ ਤੁਸੀਂ ਜਾਣਾ ਚਾਹੁੰਦੇ ਹੋ। ਉਹਨਾਂ ਟੂ ਕਿਉਂ ਲੱਗਿਆ, ਇੱਥੇ ਵੁੱਡ ਕਿਉਂ ਲੱਗਿਆ, ਇਹ ਸਾਰਾ ਮਿਨੀਮਮ ਜੇ 2 ਮੰਥਸ ਆਪਾਂ ਲਾਏ ਹੋਣਗੇ, ਫਿਰ ਹੀ ਆਪਾਂ ਨੂੰ ਵਧੀਆ ਤਰੀਕੇ ਦੇ ਨਾਲ ਅੰਡਰਸਟੈਂਡ ਹੋਏਗਾ, ਠੀਕ ਹੈ ਜੀ। ਚੌਥਾ ਕੁਐਸਚਨ ਹੈ explain why you would like to visit it. ਇਹਨੂੰ ਤੁਸੀਂ ਕਿਉਂ ਵਿਜ਼ਿਟ ਕਰਨਾ ਚਾਹੁੰਦੇ ਹੋ, ਕਿਉਂ, ਕੌਣ ਜਾਊਗਾ, ਕੀ ਜਾਣਦੇ ਹੋ ਤੇ ਕਿੱਥੇ ਜਾਣਾ। ਟੌਪਿਕ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਜ਼ਰੂਰੀ ਹੈ ਵੀ ਆਪਾਂ ਬੋਲਣਾ ਕੀ ਹੈ। ਸੋ ਮੈਂ ਤੁਹਾਨੂੰ ਸੌਖੇ ਤਰੀਕੇ ਦੇ ਨਾਲ ਤੁਸੀਂ ਆਈਡੀਆਜ਼ ਕਿਵੇਂ ਤਿਆਰ ਕਰਨੇ ਆ, ਉਹ ਮੈਂ ਐਕਸਪਲੇਨ ਕਰੂੰਗਾ। ਜੇ ਤੁਸੀਂ ਇੱਕ ਸਟੋਰੀ ਬਣਾ ਸਕਦੇ ਹੋ ਨਾ, ਤਾਂ ਕਨਸੈਪਟ ਤੁਹਾਡਾ ਬੜਾ ਈਜ਼ੀ ਹੋ ਜਾਏਗਾ। ਸਟੋਰੀ ਤੁਸੀਂ ਕੀ ਬਣਾ ਸਕਦੇ ਹੋ? ਤੁਸੀਂ ਕੈਨੇਡਾ ਦੀ ਸਟੋਰੀ ਬਣਾ ਸਕਦੇ ਹੋ। ਲਾਈਕ ਮੈਂ ਕੈਨੇਡਾ, ਹੁਣ ਜ਼ਿਆਦਾਤਰ ਆਪਣੇ ਕੈਨੇਡਾ ਜਾਂਦੇ ਆ ਜਾਂ ਅਮਰੀਕਾ ਜਾਂਦੇ ਆ, ਆਸਟ੍ਰੇਲੀਆ ਜਾਂਦੇ ਆ। ਸੋ ਤੁਸੀਂ ਕਹੋ ਕਿ ਤੁਹਾਡਾ ਉੱਥੇ ਕੋਈ ਰਹਿੰਦਾ ਹੈ ਬੰਦਾ ਤੇ ਤੁਹਾਡਾ ਕੋਈ ਫਰੈਂਡ ਰਹਿੰਦਾ ਹੈ, ਤੁਸੀਂ ਉਹਨੂੰ ਮਿਲਣ ਜਾਣਾ ਹੈ ਜਾਂ ਉੱਥੇ ਰਹਿਣਾ ਉਹਦੇ ਨਾਲ। ਤੇ ਸੋ ਇਹ ਆਪਾਂ ਇੱਕ ਬੇਸ ਰੱਖ ਸਕਦੇ ਹਾਂ। ਵਟ ਕਿਹੜਾ, ਕੈਨੇਡਾ, US ਜਾਂ ਆਸਟ੍ਰੇਲੀਆ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਜੇ ਤੁਸੀਂ ਕਹੋਗੇ ਕਿ ਮੈਂ ਆਹ ਕੰਟਰੀ ਘੁੰਮਣ ਜਾਣੀ ਹੈ, ਤਾਂ ਸ਼ਾਇਦ ਤੁਸੀਂ ਐਡਾ ਵਧੀਆ ਐਕਸਪਲੇਨ ਨਾ ਕਰ ਪਾਓ, ਉਹਦੇ 'ਚ ਕਹਾਣੀ ਨਹੀਂ ਬਣਨੀ ਕੋਈ। ਸੋ ਆਲਵੇਜ਼ ਟਰਾਈ ਕਰਿਆ ਕਰੋ ਕੋਈ ਕਹਾਣੀ ਬਣ ਜੇ, ਠੀਕ ਹੈ।
ਇੱਥੇ ਆਪਣਾ ਹੋ ਗਿਆ ਕੰਟਰੀ ਦਾ ਨੇਮ ਹੋ ਗਿਆ। What you have known, ਕੀ ਇਹਦੇ ਬਾਰੇ ਜਾਣਦੇ ਹੋ? ਹੁਣ US, Canada ਤੁਹਾਡਾ ਫਰੈਂਡ ਰਹਿੰਦਾ ਹੈ, ਰੋਜ਼ ਤੁਹਾਨੂੰ ਸਨੈਪਸ ਭੇਜਦਾ ਹੈ, ਤੁਹਾਡੇ ਨਾਲ ਗੱਲਬਾਤ ਕਰਦਾ ਹੈ, ਵੀਡੀਓ ਕਾਲ ਕਰਦਾ ਹੈ। ਇਸ ਕਰਕੇ ਤੁਸੀਂ ਬਹੁਤ ਇੰਪਰੈਸਡ ਹੋ ਉੱਥੋਂ ਦੇ ਮਤਲਬ ਲਾਈਫ ਸਟਾਈਲ ਤੋਂ, ਉੱਥੋਂ ਦੇ ਇਨਵਾਇਰਨਮੈਂਟ ਤੋਂ। ਸੋ ਇਹ ਚੀਜ਼ਾਂ ਆਪਾਂ ਦੱਸ ਸਕਦੇ ਹਾਂ। ਫਿਰ ਕਹਾਣੀ ਦੇ ਵਿੱਚ ਆ ਗਿਆ ਉਹ ਚੀਜ਼, ਹਨਾ? ਕਹਾਣੀ ਹੋ ਗਈ ਜਾਂ ਪ੍ਰੈਕਟੀਕਲ ਕੋਈ ਐਕਸਪੀਰੀਅੰਸ ਹੋ ਗਿਆ। Who you would like to go, ਕਿਹਦੇ ਨਾਲ ਜਾਓਗੇ ਤੁਸੀਂ? ਕਹੋ ਕਿ ਮੈਂ ਇਕੱਲਾ ਜਾਊਂਗਾ ਉੱਥੇ, ਮੈਂ ਉਹਦੇ ਨਾਲ ਰਹੂੰਗਾ ਤੇ ਅਸੀਂ ਮਤਲਬ ਮੈਂ ਉੱਥੇ ਪੜ੍ਹਾਈ ਕਰਨਾ ਚਾਹੁੰਦਾ, ਠੀਕ ਹੈ। And explain why you would like to, ਕਿਉਂ ਤੁਸੀਂ ਵੀ ਉੱਥੇ ਪੜ੍ਹਨਾ ਚਾਹੁੰਦੇ ਹੋ। ਉਹ ਚੰਗੀ ਸੈਲਰੀ ਮਤਲਬ ਲੈਂਦਾ, ਚੰਗਾ ਉਹਦਾ ਲਾਈਫ ਸਟਾਈਲ ਹੈ, ਤੁਸੀਂ ਉਹਦੇ ਲਾਈਫ ਸਟਾਈਲ ਤੋਂ ਬਹੁਤ ਪ੍ਰਭਾਵਿਤ ਹੋ, ਤਾਂ ਤੁਸੀਂ ਇਸੇ ਕਰਕੇ ਉੱਥੇ ਤੁਸੀਂ ਜਾਣਾ ਚਾਹੁੰਦੇ ਹੋ, ਠੀਕ ਹੈ। ਸੋ ਇਹ ਆਪਾਂ ਪੁਆਇੰਟ ਬਣਾ ਲਏ, ਚਾਰੇ ਪੁਆਇੰਟ ਆਪਾਂ ਸੌਖਾ। ਇੱਕ ਗੱਲ ਹੋਰ, ਸ਼ੁਰੂ 'ਚ ਜਿੰਨਾ ਸਪੀਕਿੰਗ ਨੂੰ ਸੌਖਾ ਕਰੋਗੇ ਓਨਾ ਬੈਟਰ ਹੈ। ਕਈ ਸਟੂਡੈਂਟ ਕੀ ਕਰਦੇ ਆ, ਡਿਫੀਕਲਟ ਵਰਡ ਬੋਲਣ ਦੀ ਕੋਸ਼ਿਸ਼ ਕਰਦੇ ਆ। ਆਪਾਂ ਪੰਜਾਬੀ 'ਚ ਕਿੰਨਾ ਕੁ ਡਿਫੀਕਲਟ ਵਰਡ ਬੋਲਦੇ ਆ ਜਿਹੜੇ ਲੋਕਾਂ ਨੂੰ ਸਮਝ ਹੀ ਨਾ ਆਉਣ, ਬਟ ਅੰਗਰੇਜ਼ੀ 'ਚ ਆਪਣੀ ਅਪਰੋਚ ਇਹ ਹੁੰਦੀ ਹੈ ਮੈਂ ਕੁਛ ਇੱਦਾਂ ਦਾ ਬੋਲਾਂ ਜਿਹੜਾ ਅਗਲੇ ਨੂੰ ਸਮਝ ਹੀ ਨਾ ਆਵੇ। ਸਪੀਕਿੰਗ ਦੇ ਵਿੱਚ ਤੁਸੀਂ ਅਪਰੋਚ ਰੱਖਿਆ ਕਰੋ ਗੱਲਬਾਤ ਕਰਨ ਦੀ, ਨਾ ਹੀ ਉਹਨੂੰ ਡਿਫੀਕਲਟ ਬਣਾਉਣ ਦੀ, ਠੀਕ ਹੈ। ਸੋ ਮੈਂ ਬਹੁਤ ਈਜ਼ੀ ਵੇ ਦੇ ਵਿੱਚ ਤੁਹਾਨੂੰ ਦੱਸੂੰਗਾ। ਸੋ ਸਭ ਤੋਂ ਪਹਿਲਾ ਪੁਆਇੰਟ ਹੋ ਗਿਆ ਆਪਣੇ ਚਾਰ ਟੌਪਿਕ ਇਹ ਆਪਾਂ ਬਣਾ ਲਏ, ਠੀਕ ਹੈ। ਨੰਬਰ 2, ਇੱਕ ਦੋ ਜਨਰਲ ਲਾਈਨਾਂ ਬੋਲਿਆ ਕਰੋ, ਇੱਧਰ ਉੱਧਰ ਦੀਆਂ ਗੱਲਾਂ ਬੋਲਿਆ ਕਰੋ। ਤੁਹਾਡੇ ਵਿੱਚ ਕੈਪੇਬਿਲਿਟੀ ਹੋਣੀ ਚਾਹੀਦੀ ਹੈ ਕਿ ਤੁਸੀਂ ਇੱਕ Cue card ਨੂੰ ਲੰਬਾ ਲੈ ਕੇ ਜਾ ਸਕੋ। ਤੁਸੀਂ 5-5 ਮਿੰਟ ਬੋਲੋ, ਜਿਹੜਾ 5 ਮਿੰਟ ਬੋਲ ਗਿਆ ਉਹਦੇ ਲਈ 1.5 ਮਿੰਟ ਕੁਛ ਵੀ ਹੈ ਨਹੀਂ, ਠੀਕ ਹੈ ਨਾ। ਇੱਕ ਐਂਡਿੰਗ ਵਾਲਾ ਨਾ ਭੱਜਿਆ ਕਰੋ, ਮੈਂ ਜਲਦੀ ਖਤਮ ਕਰਨਾ, ਕੋਈ ਗੱਲ ਨਹੀਂ, 5 ਦੇ 7 10 ਮਿੰਟ ਲੈ ਕੇ ਜਾਓ, ਉਹਨੂੰ ਸ਼ਾਰਟ ਤਾਂ ਤੁਸੀਂ ਬੜੇ ਆਰਾਮ ਨਾਲ ਕਰ ਲਓਗੇ। ਇਹ ਮੈਂ ਜਨਰਲ ਸਪੀਕਿੰਗ ਵਾਲਿਆਂ ਦੇ ਲਈ ਗੱਲ ਕਰ ਰਿਹਾ ਜਿਨ੍ਹਾਂ ਨੇ ਵੈਸੇ ਸਪੀਕਿੰਗ ਕਰਨੀ ਹੈ, ਠੀਕ ਹੈ। ਸੋ ਤੁਸੀਂ ਸਭ ਤੋਂ ਪਹਿਲਾਂ ਚਾਰ ਪੁਆਇੰਟ ਹੋ ਗਏ, ਉਸ ਤੋਂ ਬਾਅਦ ਜਨਰਲ ਲਾਈਨਾਂ ਬੋਲਣੀ ਹੈ ਇੱਕ ਦੋ, ਫਿਰ ਆਪਣੀ ਕਹਾਣੀ ਸ਼ੁਰੂ ਕਰ ਦੇਣੀ, ਠੀਕ ਹੈ। ਆਓ ਜੀ, ਹੁਣ ਮੈਂ ਇਹਨੂੰ ਬੋਲ ਕੇ ਦੱਸਦਾ ਸਿੰਪਲ ਭਾਸ਼ਾ ਦੇ ਵਿੱਚ। ਸਿੰਪਲ, ਜਿੰਨਾ ਸਿੰਪਲ ਰੱਖੋਗੇ ਉਨਾ ਤੁਹਾਨੂੰ ਜਲਦੀ ਆਏਗਾ, ਠੀਕ ਹੈ ਜੀ। ਸੋ ਇੱਕ ਗੱਲ ਹੋਰ, ਇੱਕ ਸਪੀਕਿੰਗ ਹੁੰਦੀ ਹੈ ਸਵਾਲਾਂ ਦਾ ਜਿਵੇਂ ਜਵਾਬ ਦਿੰਦੇ ਆ, ਇੱਕ ਹੁੰਦਾ ਜਿਵੇਂ ਗੱਲ ਕਰਦੇ ਆ। ਸੋ ਕੋਸ਼ਿਸ਼ ਕਰੋ ਜਿਵੇਂ ਆਪਾਂ ਗੱਲ ਕਰਦੇ ਆ ਉਵੇਂ ਬੋਲਿਆ ਜਾਵੇ, ਗੱਲਬਾਤ, ਠੀਕ ਹੈ ਜੀ। ਸੋ ਜਨਰਲ ਲਾਈਨ ਮੈਂ ਕੀ ਬੋਲੂੰਗਾ, Nowadays most of the people are going to another countries for the better future and for the better education.
I have seen most of my friends who have gone to Canada, US, Australia, Singapore and other countries. In the beginning, ਸ਼ੁਰੂ ਦੇ ਵਿੱਚ, I didn't have any interest, ਮੇਰਾ ਕੋਈ ਇੰਟਰਸਟ ਨਹੀਂ ਸੀ to go to any foreign country because I love to live with my parents. ਮੈਨੂੰ ਆਪਣੇ ਪੇਰੈਂਟਸ ਨਾਲ ਰਹਿਣਾ ਬਹੁਤ ਵਧੀਆ ਲੱਗਦਾ ਹੈ because I'm only son of my parents. So this is my responsibility to take care of them. So ਇਹ ਗੱਲਾਂ ਦੇਖੋ ਮੈਂ ਜਨਰਲ ਕਰਤੀਆਂ ਸਾਰੀਆਂ। ਜਿੰਨਾ ਘੁਮਾ ਸਕਦੇ ਹੋ, ਜਿੰਨਾ ਬੋਲ ਸਕਦੇ ਹੋ, ਉਨਾ ਬੈਟਰ ਹੈ, ਠੀਕ ਹੈ। But now I'm changing my mind. ਮੈਂ ਹੁਣ ਆਪਣਾ ਮਾਈਂਡ ਬਦਲ ਰਿਹਾ। The reason is 2 years ago, my best friend went to US. He didn't know anything. He was very introvert and his knowledge was also very less and he was not very much intelligent. But now when I see him, his exposure, his knowledge, his earning, his experience is far more better than me. Now he has completely changed. ਉਹ ਪੂਰੀ ਤਰ੍ਹਾਂ ਬਦਲ ਗਿਆ ਹੈ and I'm really impressed by him. ਜਾਂ I'm really impressed with this change in him. ਮੈਂ ਬਹੁਤ ਇੰਪ੍ਰੈਸ ਹੋਇਆ ਇਹ ਚੇਂਜ ਦੇ ਨਾਲ। So I have also got interest, ਮੇਰਾ ਵੀ ਇੰਟਰਸਟ ਬਣਿਆ to go to that country. He's earning very well. He's earning 2 to 3 lakh per month. So I have also got interest to go to US. So ਹੁਣ ਮੈਂ ਪਹਿਲਾਂ US ਦੀ ਗੱਲ ਕਰਤੀ, ਠੀਕ ਹੈ। What you have known about it? ਤੁਹਾਨੂੰ ਇਹਦੇ ਬਾਰੇ ਕੀ ਪਤਾ ਹੈ? ਸੋ ਮੈਂ ਦੱਸਤਾ ਵੀ he always sends the pictures of the different beautiful places, different cars, his lifestyles. I have come to know the lifestyle in that country is great. Okay, ਮੈਂ ਕੋਈ ਵੀ ਡਿਫਿਕਲਟ ਵਰਡ ਨਹੀਂ ਯੂਜ਼ ਕਰੂੰਗਾ, ਸਿੰਪਲ ਲੈਂਗੁਏਜ ਦੇ ਵਿੱਚ ਹੀ ਤੁਹਾਨੂੰ ਐਕਸਪਲੇਨ ਕਰੂੰਗਾ, ਠੀਕ ਹੈ। ਤੇ so that's why now I have also planned to go there. ਠੀਕ ਹੈ। Who you would like to go there? I would go there alone. ਮੈਂ ਇਕੱਲਾ ਜਾਊਂਗਾ ਉੱਥੇ on study visa, and so I'm planning to apply study visa, that is F1 visa, and I'm doing IELTS for it. ਕੋਈ ਵੀ ਤੁਹਾਡੇ ਟੌਪਿਕ ਨਾਲ ਰਿਲੇਟਡ ਕਿਸੇ ਵੀ ਤਰ੍ਹਾਂ ਦੀ ਤੁਸੀਂ ਗੱਲ ਕਰ ਸਕਦੇ ਹੋ। And explain why you would like to visit. ਕਿਉਂ ਕਿਉਂ ਕਰਨਾ, ਇਹ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ। ਜ਼ਰੂਰੀ ਨਹੀਂ ਪੁਆਇੰਟ ਤੁਹਾਡਾ ਜਿਹੜਾ ਚੌਥਾ ਹੈ ਉਹ ਦੂਜੇ ਨੰਬਰ ਤੇ ਨਹੀਂ ਆ ਸਕਦਾ, ਤੁਹਾਡੇ ਫਲੋ ਤੇ ਡਿਪੈਂਡ ਕਰਦਾ। Yeah, I would like to go there to secure my future and to make my lifestyle better and to earn more and more money. And now I have decided that for 3 years I would go there and I would settle myself. And ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਮੈਂ after that I will invite my parents and I would buy a home there and I would prefer to live with my parents in the US so they can also see the country like US. They can also enjoy that country. So ਇਹ ਚੀਜ਼ਾਂ ਤੁਸੀਂ ਬੋਲ ਸਕਦੇ ਹੋ, ਹੋਰ ਵੀ ਬਹੁਤ ਚੀਜ਼ਾਂ ਆਪਾਂ ਬੋਲ ਸਕਦੇ ਸੀ। ਸੋ ਇਹ ਆਪਣਾ ਸੀਗਾ ਬੋਲਣ ਦਾ ਬਹੁਤ ਹੀ ਸਿੰਪਲ ਸਟਾਈਲ। ਇਸ ਤਰ੍ਹਾਂ ਆਪਾਂ ਕਿਊ ਕਾਰਡ ਤਿਆਰ ਕਰਨਾ ਹੈ ਜੀ, ਠੀਕ ਹੈ। ਜਿੰਨਾ ਸਿੰਪਲ ਰਹੋਗੇ, ਆ ਜੋ ਮੈਂ ਬੋਲਿਆ ਇਹ ਬੜੇ ਆਰਾਮ ਨਾਲ ਤੁਸੀਂ 6.5 ਬੈਂਡ ਅਚੀਵ ਕਰ ਸਕਦੇ ਹੋ, ਕਿਉਂਕਿ ਇੰਟੋਨੇਸ਼ਨ ਨਹੀਂ ਕੋਈ ਯੂਜ਼ ਕਰਦਾ, ਸਾਰੇ ਰਟੀ ਹੋਈ ਟੋਨ 'ਚ ਬੋਲਦੇ ਆ। ਬਟ ਜਦੋਂ ਤੁਸੀਂ ਨੈਚੁਰਲ ਬੋਲੋਗੇ ਤਾਂ ਐਗਜ਼ਾਮੀਨਰ ਸ਼ੋਰਲੀ ਤੁਹਾਡੇ ਤੋਂ ਇੰਪ੍ਰੈਸ ਹੋਏਗਾ। ਸੋ ਮੇਰੇ according, without using any difficult word, you can easily get 6.5 bands in IELTS if you have intonation and you have natural speaking. ਠੀਕ ਹੈ। ਸੋ ਇਹ ਇਸ ਕਿਊ ਕਾਰਡ ਨੂੰ ਮੈਂ ਤੁਹਾਨੂੰ ਦੱਸਿਆ ਕਿਵੇਂ ਐਕਸਪਲੇਨ ਕਰਨਾ ਹੈ। ਇਸੇ ਕਿਊ ਕਾਰਡ ਦੀਆਂ ਦੋ ਤਿੰਨ ਹੋਰ ਕਲਾਸਾਂ ਮੈਂ ਤੁਹਾਨੂੰ ਦੇਵਾਂਗਾ। ਆ ਜਿਹੜਾ ਨੀਚੇ ਇਹਨਾਂ ਨੇ ਐਕਸਪਲੇਨ ਕੀਤਾ, ਇਹ ਮੈਂ ਇੱਕ ਇੱਕ ਚੀਜ਼ ਤੁਹਾਨੂੰ ਐਕਸਪਲੇਨ ਕਰੂੰਗਾ। ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਸ਼ਬਦ ਸਿੱਖਣ ਨੂੰ ਮਿਲਣਗੇ, ਠੀਕ ਹੈ। ਤੇ ਯਾ ਸੋ ਇਹਦੇ ਲਈ ਤੁਸੀਂ ਚੈਨਲ ਦੇ ਨਾਲ ਜੁੜੇ ਰਹੋ। ਬਟ ਇਹ ਚੀਜ਼ਾਂ ਤੁਹਾਨੂੰ, ਇਹ ਸਪੀਕਿੰਗ ਜਿਹੜਾ ਤੀਸਰਾ ਪੜਾਅ ਹੈ, ਹਰ ਕੋਈ ਸਪੀਕਿੰਗ ਸਿੱਖਣਾ ਚਾਹੁੰਦਾ ਹੈ, ਹਰ ਕੋਈ ਕਹਿੰਦਾ ਮੈਨੂੰ ਸਪੀਕਿੰਗ ਆ ਜੇ, ਬਟ ਇਹ 3-4 ਮਹੀਨਿਆਂ ਦਾ ਕਨਸੈਪਟ ਹੈ। ਪਹਿਲਾਂ 2 ਮਹੀਨੇ ਬੇਸਿਕ ਐਂਡ ਐਡਵਾਂਸ ਤੇ ਲਗਾਓ, ਉਸ ਤੋਂ ਬਾਅਦ ਤੁਹਾਡੀ ਜਰਨੀ ਸਪੀਕਿੰਗ ਦੀ ਬਹੁਤ ਈਜ਼ੀ ਹੋ ਜਾਏਗੀ। ਸੋ ਮੈਂ ਪਿਛਲੇ 5 ਸਾਲ ਤੋਂ Truthway English School ਦੇ ਥਰੂ ਪੰਜਾਬ ਦੇ ਹਰ ਵਿਲੇਜ, ਸਿਟੀ, ਕੈਨੇਡਾ ਵਿੱਚ ਰਹਿੰਦੇ ਹੋਏ ਸਟੂਡੈਂਟਸ, US ਵਿੱਚ, ਆਸਟ੍ਰੇਲੀਆ ਦੇ ਵਿੱਚ ਮੈਂ ਘਰੇ ਬੈਠ ਕੇ ਕਲਾਸਿਸ ਦੇ ਰਿਹਾ। ਸਟੂਡੈਂਟ ਘਰੇ ਬੈਠ ਕੇ ਸਿੱਖ ਰਹੇ ਨੇ ਬਹੁਤ ਈਜ਼ੀ ਵੇ ਦੇ ਨਾਲ। ਸੋ ਤੁਸੀਂ ਆਪਣੇ ਇੰਸਟਾਗ੍ਰਾਮ ਪ੍ਰੋਫਾਈਲ ਵੀ ਦੇਖ ਸਕਦੇ ਹੋ। ਆਪਣੀ ਇੰਸਟਾਗ੍ਰਾਮ ਪ੍ਰੋਫਾਈਲ ਹੈ ਜੀ।
Let me show you. Yeah, so ਮੇਰੇ ਕੋਲੇ ਸਟੂਡੈਂਟ ਦੀ ਏਜ ਦੀ ਕੋਈ ਲਿਮਟ ਨਹੀਂ ਹੁੰਦੀ। 6 ਤੋਂ ਲੈ ਕੇ ਮੇਰੇ ਕੋਲੇ 35, 40, 45 ਸਾਲ ਤੱਕ ਦੀ ਏਜ ਦੇ ਵਰਕਰ ਨੇ, ਸਰਕਾਰੀ ਨੌਕਰੀ ਵਾਲੇ, ਪ੍ਰਾਈਵੇਟ ਨੌਕਰੀ ਵਾਲੇ ਘਰੇ ਬੈਠ ਕੇ ਇੰਗਲਿਸ਼ ਸਿੱਖਦੇ ਨੇ। ਇੰਗਲਿਸ਼ ਇੱਕ ਬੜਾ ਵਧੀਆ ਸਕਿੱਲ ਹੈ, ਇੰਟਰਨੈਸ਼ਨਲ ਸਕਿੱਲ ਹੈ। ਅਗਰ ਇੰਗਲਿਸ਼ ਆ ਗਈ ਤਾਂ ਤੁਸੀਂ ਸੰਸਾਰ ਦੇ ਕਿਸੇ ਵੀ ਕੋਨੇ 'ਚ ਚਲੇ ਜਾਓ, ਤੁਸੀਂ ਮਾਰ ਨਹੀਂ ਖਾਓਗੇ। ਬਾਕੀ ਅੱਜ ਕੱਲ੍ਹ ਪ੍ਰਾਈਵੇਟ ਨੌਕਰੀਆਂ ਵਿੱਚ ਪ੍ਰਮੋਸ਼ਨ ਲੈਣ ਲਈ ਬੜੀ ਜ਼ਰੂਰੀ ਹੈ ਇੰਗਲਿਸ਼, ਠੀਕ ਹੈ। ਸੋ ਮੈਨੂੰ ਆਪਣੀ ਲਾਈਫ ਦੇ 2 ਤੋਂ ਲੈ ਕੇ 4 ਮਹੀਨੇ ਦੇ ਦਿਓ। ਅਗਰ ਤੁਹਾਡਾ ਪਾਸਟ ਦਾ ਜਿਹੜਾ ਇੰਗਲਿਸ਼ ਦਾ ਲੈਵਲ ਵਧੀਆ ਤਾਂ 2 ਮਹੀਨੇ, ਨਹੀਂ ਤਾਂ 4 ਮਹੀਨਿਆਂ 'ਚ ਆਪਾਂ ਵਧੀਆ ਸਟੂਡੈਂਟ ਨੂੰ ਟ੍ਰੇਨਡ ਕਰ ਦਿੰਦੇ ਹਾਂ, ਠੀਕ ਹੈ। ਇਸ ਕਿਊ ਕਾਰਡ ਨੂੰ ਅਗਲੀਆਂ 3 ਕਲਾਸਾਂ ਦੇ ਵਿੱਚ ਮੈਂ ਇੱਥੇ ਪੰਜ ਪੰਜ ਲਾਈਨਾਂ ਕਰਕੇ ਐਕਸਪਲੇਨ ਕਰੂੰਗਾ। ਸੋ ਇਸ ਚੈਨਲ ਦੇ ਨਾਲ ਜੁੜੋ, ਸਬਸਕ੍ਰਾਈਬ ਕਰੋ। ਮੇਰਾ ਇੱਕ ਕੰਮ ਜ਼ਰੂਰ ਕਰੋ, ਇਹ ਮੈਂ ਫ੍ਰੀ ਆਫ ਕਾਸਟ ਵੀਡੀਓ ਬਣਾਉਣਾ ਤੁਹਾਡੇ ਲਈ। ਤੁਸੀਂ ਇਸ ਲਿੰਕ ਨੂੰ ਕਾਪੀ ਕਰੋ, WhatsApp status ਦੇ ਵਿੱਚ ਪਾਓ, ਵਧੀਆ ਜਿਹਾ ਕਮੈਂਟ ਕਰਕੇ, ਤਾਂ ਕਿ ਜਿਸ ਸਟੂਡੈਂਟ ਦੀ ਵੀ ਇੰਗਲਿਸ਼ ਵੀਕ ਹੈ ਉਹਦਾ ਵਧੀਆ ਲੈਵਲ ਬਣ ਸਕੇ। ਐਂਡ ਇੱਕ ਗੱਲ ਹੋਰ, ਮੈਂ ਸਕੂਲਾਂ ਦੇ ਬੱਚਿਆਂ ਨੂੰ ਸਪੈਸ਼ਲੀ ਤਿਆਰ ਕਰਦਾ। ਜਿਹੜਾ ਸਟੂਡੈਂਟ ਮੇਰੇ ਕੋਲੇ 3 ਮਹੀਨੇ ਲਾ ਗਿਆ, 90 ਡੇਜ਼, ਉਹਦੀ ਮੈਂ ਗਾਈਡ ਛੁਡਾ ਦਾਂਗਾ। ਸਿਰਫ ਪੰਜਾਬੀ 'ਚ ਉਹਨੂੰ ਸਟੋਰੀ ਯਾਦ ਹੋਵੇ, ਬਿਨਾਂ ਗਾਈਡ ਖੋਲ੍ਹੇ ਪੇਪਰ 'ਚ ਜਾ ਕੇ ਬੈਠ ਜਾਊਗਾ ਸਟੂਡੈਂਟ ਤੇ ਲਿਖ ਆਊਗਾ। 3 ਮਹੀਨੇ ਲਾਉਣ ਨਾਲ ਮੈਂ ਉਹਦੀ ਬਿਲਕੁਲ ਇੰਗਲਿਸ਼ ਦੀ ਟੈਨਸ਼ਨ ਖਤਮ ਕਰ ਦਾਂਗਾ। ਜੋ ਮੇਰਾ ਕੋਰਸ ਹੈ, ਬਹੁਤ ਈਜ਼ੀ ਵੇ ਦੇ ਨਾਲ ਮੈਂ ਪ੍ਰੈਕਟੀਕਲ ਦੱਸਦਾ ਵੀ ਕਿਹੜੀ ਚੀਜ਼ ਨੂੰ ਆਪਾਂ ਕਿਵੇਂ ਮਤਲਬ ਯੂਜ਼ ਕਰਨਾ, ਠੀਕ ਹੈ ਜੀ। ਸੋ ਜਰੂਰ ਇਸ ਚੈਨਲ ਨੂੰ ਤੁਸੀਂ ਪ੍ਰਮੋਟ ਕਰਨ ਦੇ ਵਿੱਚ ਮੇਰੀ ਹੈਲਪ ਕਰੋ ਤਾਂ ਕਿ ਵੱਧ ਤੋਂ ਵੱਧ ਸਟੂਡੈਂਟ ਦੀ ਇੰਗਲਿਸ਼ ਦੀ ਟੈਨਸ਼ਨ ਆਪਾਂ ਖਤਮ ਕਰ ਸਕੀਏ। ਓਕੇ ਜੀ, ਨੈਕਸਟ ਵੀਡੀਓ 'ਚ ਮਿਲਦੇ ਹਾਂ ਨਵੇਂ ਕਨਸੈਪਟ ਦੇ ਨਾਲ। Thank you so much, take care and all the best.